ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ YouTube ਵਾਲਿਓ ਕਰਦੇ ਹਾਂ ਗੱਲਾਂ ਬਾਤਾਂ, ਜੁੜੋ ਲਾਈਵ ਦੇ ਨਾਲ।
ਕਿਵੇਂ ਮੁੰਡੇ ਵੱਲ ਹੀ ਵੇਖੀ ਜਾਂਦਾ ਹੈ?
ਮੁੰਡੇ ਵੱਲ ਯਾਰ ਮੈਂ ਇਹ ਵੇਖਣਾ ਪਿਆ ਵੀ ਕੱਲ ਨੂੰ ਜਦੋਂ ਇਹਨੇ ਜਵਾਨ ਹੋਣਾ ਹੈ, ਤੇ ਮਾਂ ਇਹਦੀ ਨੇ ਇਹਨੂੰ ਇਹੀ ਡਾਇਲੌਗ।
ਆ ਜਾਓ ਕਰਾਂ ਜੁੜੋ ਮਿੱਤਰੋ, ਦੇਖਦੇ ਹਾਂ ਕੌਣ ਪਹਿਲਾਂ ਜੁੜਦਾ। ਤੇਰਾਂ ਜਣੇ ਜੁੜ ਗਏ ਬਾਈ, ਲਾਈਵ ਨੂੰ ਸ਼ੇਅਰ ਕਰ ਦਿਓ। ਆ ਜਾਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿੱਥੋਂ ਕਿੱਥੋਂ ਜੁੜੇ ਹੋ ਕਮੈਂਟ ਕਰਕੇ ਦੱਸ ਦਿਓ, ਆਵਾਜ਼ ਕਿੱਦਾਂ ਆਉਂਦੀ ਹੈ ਵੀ ਦੱਸ ਦਿਓ। ਆਜੋ ਕਰਾਂ, ਲਾਈਵ ਨੂੰ ਸ਼ੇਅਰ ਜ਼ਰੂਰ ਕਰੋ। ਛਿਆਲੀ ਹੋ ਗਏ, ਸ਼ੇਅਰ ਕਰ ਦਿਓ ਲਾਈਵ ਨੂੰ ਤੇ ਆ ਜਾਓ। ਆ ਜਾਓ ਜੀ ਕਿਰਨ, ਲਾਈਵ ਨੂੰ ਕਰ ਦਿਓ ਸ਼ੇਅਰ ਫਟਾਫਟ। ਕਿੱਥੋਂ ਕਿੱਥੋਂ ਜੁੜੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਸੌ ਸੋਲਾਂ ਹੋ ਗਏ। ਆਓ ਕਰਾਂ ਕਮੈਂਟ ਜ਼ਰੂਰ ਕਰ ਦਿਓ, ਫਿਰ ਪਤਾ ਲੱਗ ਜਾਂਦਾ ਨਾ ਵੀ ਤੁਸੀਂ ਦੇਖ ਰਹੇ ਹੋ। ਆ ਜਾਓ ਕਿਰਾਂ ਫਟਾਫਟ ਲਾਈਵ ਦੇ ਨਾਲ ਜੁੜੋ। ਇੱਕ ਸੌ ਉਣਹੱਤਰ ਹੋਏ ਨੇ, ਸ਼ੇਅਰ ਕਰੋ ਫਟਾਫਟ, ਫਿਰ ਕਰਾਂਗੇ ਗੱਲਾਂ। ਹਾਂਜੀ, ਕਿੰਨਾ ਨੇ ਲੋਹੜੀ ਮਨਾ ਲਈ ਦੱਸੋ ਕਮੈਂਟ ਕਰਕੇ, ਜੇ ਮੰਨ ਗਈ ਤਾਂ ਕਰੋ ਕਮੈਂਟ।
ਵਰਿੰਦਰ ਸਵਨਾ, ਹਾਂਜੀ, ਕੀ ਹਾਲ ਚਾਲ ਹੈ? ਮਨਾ ਲਈ ਲੋਹੜੀ ਜੀ? ਕਿਵੇਂ ਹੋ? ਕਿਵੇਂ ਰਹੀ ਲੋਹੜੀ ਫਿਰ? ਲਾਈਵ ਨੂੰ ਸ਼ੇਅਰ ਕਰੋ, ਫਿਰ ਕਰਾਂਗੇ ਗੱਲਾਂ ਬਾਤਾਂ। ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ, ਦੱਸਿਓ ਕਮੈਂਟ ਕਰਕੇ ਕਰਾਂ। ਵਰਿੰਦਰ ਜੀ, ਕਰੋ ਕਮੈਂਟ ਕਰਾਂ। ਵਰਿੰਦਰ ਜੀ ਕਹਿੰਦੇ ਨੇ, ਹਾਂਜੀ ਬਾਬਾ ਜੀ, ਵਧੀਆ ਜੀ, ਚੜ੍ਹਦੀ ਕਲਾ। ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ? ਟੋਹਾਣਾ, ਹਰਿਆਣਾ। ਵਾਹ ਜੀ ਵਾਹ। ਹੋਰ ਕੰਮਕਾਰ ਕਿਵੇਂ ਚੱਲਦਾ ਹੈ? ਲੋਹੜੀ ਲੰਘੀ ਕਿ ਮਨਾਈ ਜਾਂਦੇ ਹੋ ਹਜੇ? ਤੇ ਲਾਈਵ ਨੂੰ ਸ਼ੇਅਰ ਕਰ ਦਿਓ। ਨਵੇਂ ਆਏ ਹੋ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ? ਕੱਲ੍ਹ ਨੂੰ ਆਪਾਂ ਮਿਲਾਂਗੇ ਤੁਹਾਨੂੰ ਡੌਗ ਸ਼ੋਅ ਦੇ ਉੱਤੇ, ਲਾਈਵ ਵੀ ਕਰਾਂਗੇ, ਹਨਾ? ਇਹ ਹੈਗਾ ਡੌਗ ਸ਼ੋਅ ਨਵਾਂ ਸ਼ਹਿਰ ਦੇ ਵਿੱਚ, ਤੇ ਦਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ ਡੌਗ ਸ਼ੋਅ। ਬਾਕੀ ਤੁਸੀਂ ਜੇ ਦੇਖਦੇ ਹੋ ਆਪਣੇ ਚੈਨਲ ਨੂੰ, ਤੁਹਾਨੂੰ ਪਤਾ ਵੀਡੀਓ ਆਪਾਂ ਪਾਉਂਦੇ ਰਹਿੰਦੇ ਹਾਂ, ਹਨਾ? ਓਕੇ ਜੀ, thank you, thank you ਜੀ। ਹਾਂ, ਲਾਈਵ ਨੂੰ ਸ਼ੇਅਰ ਕਰੋ। ਤੇ ਕੰਮਕਾਰ ਦੱਸੋ, ਕੀ ਕਰਦੇ ਹੋ?
ਪਹਿਲੀ ਉੱਚੀ ਹੁੰਦੀ ਹੈ,
Balwinder Singh Kamal Brar, job P S P C L ਵਿੱਚ ਐਗਜ਼ਾਮ ਹੈ ਜੀ। ਚਲੋ ਬਾਬਾ ਮਿਹਰ ਕਰੇ, ਤੁਹਾਡਾ ਐਗਜ਼ਾਮ ਕਲੀਅਰ ਹੋ ਜੇ, ਤੁਹਾਨੂੰ ਜੋਬ ਮਿਲ ਜੇ, ਹੈ ਨਾ ਜੀ?
ਚਲੋ ਵਧੀਆ।
ਚੰਗੀ ਗੱਲ ਹੈ, ਮੰਨ ਲਓ ਸੰਘਰਸ਼ ਕਰਨਾ ਚਾਹੀਦਾ ਬੰਦੇ ਨੂੰ, ਹੈ ਨਾ?
ਹੂੰ।
ਬਲਵਿੰਦਰ ਕਮਲ ਬਰਾੜ, ਇੱਕ ਇਹਦਾ
ਹੂੰ।
ਤੁਸੀਂ ਬਲਵਿੰਦਰ ਜੀ ਕਿੱਥੋਂ ਆਪਾਂ? ਐਗਜ਼ਾਮ ਹੋ ਗਏ ਤੁਹਾਡੇ ਕਿ ਹਜੇ ਦੇਣਾ ਤੁਸੀਂ ਨੇ ਐਗਜ਼ਾਮ ਜੀ? ਬਰਿੰਦਰ ਜੀ, ਲਾਈਕ ਘੱਟ ਨੇ, ਹਨਾ? ਲਾਈਕ ਮਤਲਬ ਜੁੜੇ ਇੰਨੇ ਹੋਏ ਆ, ਲਾਈਕ ਨਹੀਂ ਕਰ ਰਹੇ, ਉੱਦਾਂ ਹੀ ਦੇਖਦੇ ਆ। ਲਾਈਕ ਵੀ ਕਰੋ ਨਾਲ ਦੀ ਨਾਲ, ਹਨਾ? ਸ਼ੇਅਰ ਵੀ ਕਰੋ ਆਪਣੇ ਚੈਨਲ ਨੂੰ। ਨਵਾਂ ਚੈਨਲ ਆ ਤੁਹਾਡੇ ਵਾਸਤੇ, ਆਪਾਂ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਪਾਉਂਦੇ ਆ। ਐਗਜ਼ਾਮ ਦੀ ਤਾਂ ਤਿਆਰੀ ਹੋਣੀ ਫੁੱਲ ਤੁਹਾਡੀ ਫਿਰ।
ਇਹਦੇ ਉੱਪਰੋਂ ਨਹੀਂ ਪਤਾ ਲੱਗਦਾ ਨਾ, ਕਮੈਂਟ ਕਰੇ ਤੇ ਪਤਾ ਲੱਗਦਾ। YouTube ਦੇ ਵਿੱਚ ਉਹ ਦਿੱਕਤ ਹੁੰਦੀ ਹੈ ਨਾ। ਆਜੋ ਕਰੋ, ਲਾਈਵ ਨੂੰ ਸ਼ੇਅਰ ਕਰੋ, ਸ਼ੇਅਰ ਘੱਟ ਕੀਤਾ ਤੇ ਲਾਈਕ ਜ਼ਰੂਰ ਕਰੋ। ਦੋ ਲਾਈਕ ਹੋਏ ਹਾਲੇ ਤੱਕ। ਚੰਚਲ ਸਿੰਘ, ਚੰਚਲ ਸਿੰਘ, ਚੰਚਲ ਸਿੰਘ ਜੀ, ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ? ਕਰਿਓ ਕਮੈਂਟ, ਆਵਾਜ਼ ਤੁਹਾਡੇ ਤੱਕ ਸਹੀ ਆਉਂਦੀ ਹੈ? ਸਾਰਿਆਂ ਨੂੰ ਹੈਪੀ ਲੋਹੜੀ ਜਿਹਨੇ ਜੁੜੇ ਹੋਏ ਹੋ, ਠੀਕ ਹੈ ਜੀ। ਤੁਹਾਨੂੰ ਲੋਹੜੀ ਦੀਆਂ ਮੁਬਾਰਕਾਂ। ਬਾਬਾ ਮਿਹਰ ਕਰੇ ਤੁਹਾਡੇ ਵਾਸਤੇ, ਅੱਜ ਦਾ ਦਿਨ ਵਧੀਆ ਲੰਘਿਆ ਹੋਣਾ ਹੈ। ਫੈਜ਼ਲ ਰੱਬ ਰੱਬੀ knowledge, I love you, I love you ਜੀ, love you all, love you all. Faizal Rabbi ਜੀ, ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ? ਇਹਦੇ ਉੱਪਰੋਂ ਆਪਾਂ ਦੇਖ ਨਹੀਂ ਸਕਦੇ ਵੀ ਕੌਣ ਕੌਣ ਜੁੜ ਗਿਆ ਨੇ, ਤੇ ਪਤਾ ਨਹੀਂ ਲੱਗਦਾ ਹੈਗਾ। YouTube ਤੇ, Facebook ਤੇ ਪਤਾ ਲੱਗ ਜਾਂਦਾ। ਕਮੈਂਟ ਕਰਕੇ ਦੱਸ ਦਿਓ ਆਵਾਜ਼ ਸਹੀ ਆ ਰਹੀ ਹੈ। ਸਾਰਿਆਂ ਨੂੰ ਹੈਪੀ ਲੋਹੜੀ। ਸਰਦਾਰ ਜੀ ਸਭ ਕੀ ਹਾਲ ਹੈ? ਹਾਲ ਚਾਲ ਬਹੁਤ ਵਧੀਆ ਜੀ, ਤੁਸੀਂ ਦੱਸੋ, ਤੁਸੀਂ ਆਪਣਾ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਲੋਹੜੀ ਮਨਾਉਂਦੇ ਹੋ ਤੁਸੀਂ? ਕਿੱਥੋਂ ਬਿਲੋਂਗ ਕਰਦੇ ਹੋ ਦੱਸਿਓ, ਕਿਹੜਾ ਜ਼ਿਲ੍ਹਾ ਹੈ ਤੁਹਾਡਾ? ਸਰਦਾਰ ਜੀ ਸਭ ਪਾਕ ਪੰਜਾਬ ਤੋਂ, ਪਾਕਿਸਤਾਨ। ਅਸੀਂ ਵੀ ਪੰਜਾਬ ਤੋਂ ਹਾਂ ਜੀ। ਸਤਿ ਸ੍ਰੀ ਅਕਾਲ ਪ੍ਰਵਾਨ ਕਰਿਓ ਸਾਡੀ। ਪਾਕਿਸਤਾਨ ਵਾਲੇ, ਪਾਕਿਸਤਾਨ ਵਾਲੇ ਵੀ ਸਾਡੇ ਭਾਈ ਨੇ, ਹਨਾ ਆ, ਤੇ ਸਾਰੇ ਭਰਾ ਹੀ ਆ ਆਪਾਂ, ਕੋਈ ਗੱਲ ਹੀ ਨਹੀਂ। ਪਾਕਿਸਤਾਨ ਇਹ ਤਾਂ ਸਰਕਾਰਾਂ ਨੇ ਬਣਾਏ ਹੋਏ ਨੇ, ਹਨਾ, ਜਿਹੜੀਆਂ ਵਿੱਥਾਂ ਪਾਈਆਂ ਹੋਈਆਂ ਨੇ। ਬਾਕੀ ਜਿਹੜੀ ਮਾਨਵਤਾ ਉਹ ਸਾਂਝੀ ਹੋ ਸਾਰੀ, ਚਾਹੇ ਕਦੋਂ ਦੀ ਹੈ, ਹੈ ਨਾ ਜੀ। ਤੇ ਵੱਟਾਂ ਪੈ ਗਈਆਂ, ਚਲੋ ਉਹ ਆਪਣੇ ਹੱਥ 'ਤੇ ਹੈ ਨਹੀਂ ਉਹ।
ਕੀ ਕੰਮ ਕਰਦੇ ਹੋ ਤੁਸੀਂ ਪਾਕਿਸਤਾਨ ਦੇ ਵਿੱਚ? ਅਸੀਂ ਵੀ ਪੰਜਾਬ ਤੋਂ ਆ। ਕਹਿੰਦਾ ਚੜ੍ਹਦੇ ਲਹਿੰਦੇ ਪੰਜਾਬ ਵਾਲੇ ਇਕੱਠੇ ਹੋ ਗਏ ਹਨਾ। ਫੈਜ਼ਲ ਰੱਬੀ ਨੌਲੇਜ, ਬਾਬਾ ਗੁਰੂ ਨਾਨਕ ਕੀ ਪਾਸ ਹੈ ਸਿਟੀ। ਚਲੋ ਬੜੀ ਮਿਹਰ ਹੈ। ਕਿਹੜੀ ਸਿਟੀ ਹੈ ਤੁਹਾਡੀ ਪਾਕਿਸਤਾਨ ਦੇ ਵਿੱਚ? ਚੰਚਲ ਸਿੰਘ ਜੀ ਪਟਿਆਲਾ ਤੋਂ, ਨਾਭਾ, ਫਿਰ ਤਾਂ ਸਾਡੇ ਏਰੀਏ 'ਚ ਹੋ ਤੁਸੀਂ। ਅਸੀਂ ਨਾਭੇ ਗਏ ਸੀਗੇ ਡੌਗ ਸ਼ੋਅ ਦੇ ਉੱਤੇ, ਤੁਹਾਡੇ ਨਾਭੇ ਡੌਗ ਸ਼ੋਅ ਹੋਇਆ ਸੀਗਾ। ਬਹੁਤ ਭੀੜਾ ਭੀੜਾ ਜਿਹਾ ਉੱਧਰ ਲੱਗਿਆ ਸਾਨੂੰ। ਨੈਰੋਵਾਲ, ਠੀਕ ਆ ਜੀ, ਪਾਕਿਸਤਾਨ ਵਾਲੇ ਨੈਰੋਵਾਲ। ਉਰਦੂ 'ਚ ਵੀ ਨੈਰੋਵਾਲ ਲਿਖਿਆ ਤੁਸੀਂ ਨੇ, ਨਾਰੋਵਾਲ। ਕਹਿੰਦਾ ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ, ਹਨਾ। ਅਤੇ ਸਾਡੇ ਪੰਜਾਬ ਵਾਲੇ ਕਹਿੰਦੇ ਨੇ ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਦੇਖਣ ਨੂੰ, ਹਨਾ। ਤੁਸੀਂ ਨਨਕਾਣੇ ਦੀ ਕੋਲ ਰਹਿੰਦੇ ਹੋ, ਹਨਾ, ਤਾਂ ਹੀ ਕਹੇ ਬਾਬਾ ਨਾਨਕ ਸਭ ਦਾ ਸਾਂਝਾ ਹੈ। ਲਾਈਕ ਦੋ ਬੰਦਿਆਂ ਨੇ ਕੀਤਾ, ਜੁੜੇ ਕਿੰਨੇ ਹੋਏ ਆ ਦੇਖ ਲਓ ਜੀ। ਬਿਲਕੁਲ ਹਾਂ, ਸਹੀ ਗੱਲ ਆ, ਠੀਕ ਹੈ ਨਾ। ਅਤੇ ਬਹੁਤ ਸਾਰੀਆਂ ਗੱਲਾਂ ਨੇ, ਮਤਲਬ ਇਹ ਤਾਂ ਚਲੋ ਵਿੱਚ ਪੋਲੀਟੀਕਲ ਸਿਸਟਮ ਹੋ ਗਿਆ ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਜਿਹੜੀ ਜਨਤਾ ਨੂੰ ਨਹੀਂ ਮੰਨ ਲਓ ਇੱਦਾਂ ਦਾ ਕੋਈ ਨਫ਼ਰਤ ਹੈਗੀ ਕਿਸੇ ਨਾਲ। ਜਿਹੜਾ ਸਾਡਾ ਸਿਸਟਮ ਹੈਗਾ ਉਹ ਤੁਹਾਨੂੰ ਪਤਾ ਕਿੱਦਾਂ ਦਾ ਹੈਗਾ। ਜਿਹੜੀ ਆਵਾਮ ਆ, ਤੁਹਾਡੀ ਭਾਸ਼ਾ 'ਚ ਗੱਲ ਕਰਦੇ ਆ ਨਾ, ਆਵਾਮ ਤਾਂ ਇੱਕ ਦੂਜੇ ਨੂੰ ਲਾਈਕ ਕਰਦਾ, ਨਫ਼ਰਤ ਬੀਜਦੇ ਆ ਸਿਆਸਤ, ਜਿਹੜੀ ਗੰਦੀ ਸਿਆਸਤ ਹੈ। ਲਾਈਕ ਇੱਕ ਹੋ ਇੱਕੋ ਹੀ ਲਾਈਕ ਆਇਆ ਦੇਖੋ ਅਜੇ, ਦੋ ਤਿੰਨ ਲਾਈਕ ਹੋ ਗਏ। ਹੋਰ ਸੁਣਾਓ ਗੱਲਬਾਤ ਕੋਈ। ਕੀ ਕੰਮ ਕੀ ਕਰਦੇ ਹੋ ਤੁਸੀਂ?
ਫੈਜ਼ਲ ਜੀ, ਕੀ ਕੰਮ ਕਰਦੇ ਹੋ ਤੁਸੀਂ? ਚੰਚਲ ਸਿੰਘ ਪਟਿਆਲਾ ਨਾਭਾ ਵਾਲੇ ਹੋ, ਤੁਸੀਂ ਕੀ ਕਰਦੇ ਹੋ? ਸਰਦਾਰ ਸਾਹਿਬ, ਨੰਬਰ ਕੀ ਕੀਜੀਏ ਤੁਸਾਂ ਦਾ? ਨੰਬਰ nine eight one five three four one three eight five 'ਤੇ ਤੁਸੀਂ, ਮੇਰਾ YouTube channel ਹੈਗਾ, Facebook 'ਤੇ, ਇੰਸਟਾ 'ਤੇ, ਸਾਰੇ ਕਿਤੇ ਚੱਲਦਾ, R T V Nilowal. Property dealer, ਵਾਹ ਜੀ ਵਾਹ। ਖਰੀਦ ਵੇਚਦੇ ਹੋ ਕਿ ਵਿਕਾਉਂਦੇ ਵਿਕਾਉਂਦੇ ਹੋ ਇਕੱਲੀ? ਪ੍ਰੋਪਰਟੀ ਡੀਲਰ ਹੈ ਨਾ। ਮੰਨ ਲਓ ਸਾਡੇ ਘਟ ਗਿਆ ਹੁਣ ਕੰਮ ਪ੍ਰੋਪਰਟੀ ਡੀਲਰਾਂ ਦਾ, ਪਹਿਲਾਂ ਬਹੁਤ ਚੱਲਿਆ ਸੀਗਾ, ਦਫ਼ਤਰ ਖੋਲ੍ਹ ਰਹੇ ਸੀ ਸਾਡੇ ਲੋਕਾਂ ਨੇ। ਕਰੋ ਕਰੋ ਲਾਈਕ ਕਰੋ ਫਟਾਫਟ। Thank you, thank you. So slow ਦੱਸਿਓ, ਮੈਂ ਸਲੋ ਦੱਸਦਾ ਜੀ। Nine eight one five three four one three eight five. YouTube 'ਤੇ, ਫੇਸਬੁੱਕ 'ਤੇ, ਸਾਰੇ ਕਿਤੇ ਨੰਬਰ ਪਿਆ ਗਾ, ਕੋਈ ਚੱਕਰ ਹੀ ਨਹੀਂ। ਬਾਕੀ ਆਪਾਂ ਜ਼ਿਆਦਾ ਫੇਸਬੁੱਕ 'ਤੇ ਇਹ 'ਤੇ ਲਾਈਵ ਹੁੰਦੇ ਰਹਿੰਦੇ ਆ ਨਾ, ਤੁਸੀਂ ਲਾਈਵ ਦੇ ਵਿੱਚ ਆਇਆ ਕਰੋ, ਮੈਸੇਜ ਦੇ ਦਿਆ ਕਰੋ। ਅਤੇ ਹੋਰ ਆਪਣੇ ਹਾਲ ਚਾਲ ਦੱਸੋ, ਸਾਰੇ ਠੀਕ ਹੈ? ਹੁਣ ਤੱਕ ਤੁਸੀਂ ਕਿੰਨੀਆਂ ਡੀਲਿੰਗਾਂ ਕਰਾਤੀਆਂ? ਸਹੀ ਹੈ, ਮਤਲਬ ਫੇਕ ਤਾਂ ਥੋੜ੍ਹਾ ਕਰਦੇ ਆ, ਸਹੀ ਹੋਆ। ਆਪਾਂ ਕਿਹੜਾ ਨਕਲੀ ਨੰਬਰ ਰੱਖਿਆ ਹੋਇਆ। ਲਾਈਵ ਨੂੰ ਸ਼ੇਅਰ ਕਰੋ, ਸ਼ੇਅਰ ਘੱਟ ਕੀਤਾ ਹੋਇਆ, ਲਾਈਕ ਵੀ ਘੱਟ ਆ ਰਿਹਾ ਆ, ਦਿਲ ਜੇ ਭੱਜੀ ਜਾਂਦੇ ਆ ਹੁਣ। ਇਹ 'ਤੇ ਕਾਲ ਨਾ ਕਰਿਓ ਬਸ, ਇਹ ਮੇਰਾ ਲਾਈਵ ਕੱਟਿਆ ਜਾਊਗਾ ਜੇ ਕਾਲ ਕਰੋਗੇ ਕਦੇ ਵੀ। ਮੈਸੇਜ ਕਰ ਦਿਆ ਕਰੋ। ਕਰੋ ਕਰੋ ਸ਼ੇਅਰ, ਥੋੜ੍ਹੇ ਚਿਰ ਵਾਸਤੇ ਹੀ ਆ ਮੈਂ, ਫਿਰ ਕੱਟ ਦੇਣਾ ਲਾਈਵ। ਤੇ ਤੁਹਾਡੇ ਲੋਹੜੀ ਮਨਾਉਂਦੇ ਆ? ਪਾਕਿਸਤਾਨ ਦੇ ਵਿੱਚ ਅੱਜ ਦੇ ਦਿਨ ਕਿਹੜਾ ਤਿਉਹਾਰ ਆ? ਹਰਦੇਵ ਸਿੰਘ ਸੁਣ ਨਹੀਂ ਰਿਹਾ।
ਤੂੰ ਗੰਦੀ ਔਲਾਦ ਕਿੱਥੋਂ ਆ ਗਈ? ਕੌਣ ਹੈ? ਹੈਂ? ਇਹ ਤੁਹਾਡੀ ਨਸਲ ਦਾ ਪਤਾ ਲੱਗ ਜਾਂਦਾ ਜਿਹੜੇ ਗੰਦੇ ਕਮੈਂਟ ਕਰਦੇ ਹੋ। ਬੰਦੇ ਜਿਹੜਾ ਕੋਈ ਮੰਨ ਲਓ ਗਲਤ ਕਮੈਂਟ ਕਰਦਾ ਨਾ, ਉਹਦਾ ਪਤਾ ਲੱਗ ਜਾਂਦਾ ਵੀ ਇਹ ਕਿਹੜਾ ਕਿਹੋ ਜਿਹਾ ਖੂਨ ਹੈ, ਕਿਹੜੀ ਨਸਲ ਹੈ, ਹਨਾ। ਵੀ ਤੁਸੀਂ ਆਪਣੀ ਔਕਾਤ ਦੱਸ ਰਹੇ ਹੋਗੇ ਫੇਸਬੁੱਕ 'ਤੇ, ਹੈ ਨਾ। ਘਟੀਆ ਸੋਚ ਹੈ ਤੁਹਾਡੀ, ਗੰਦਾ ਦਿਮਾਗ ਹੈ ਨਾ। ਇਹ ਗੱਲ ਆ ਕੋਈ ਇਹ? ਦੇਖੋ, ਇਹ ਤਾਂ ਤੁਹਾਡੀ ਨੇਚਰ ਹੈ, ਤੁਹਾਡੀ ਪੈਦਾਇਸ਼, ਤੁਹਾਡਾ ਜਿਹੜਾ ਮਤਲਬ ਕਿੱਦਾਂ ਦੇ ਤੁਹਾਡੇ ਜੰਮਣ ਵਾਲੇ ਨੇ ਨਾ, ਉਹਨਾਂ ਨੇ ਤੁਹਾਨੂੰ ਕੀ ਸੰਸਕਾਰ ਦਿੱਤੇ ਨੇ, ਕਿੱਦਾਂ ਦੀ ਤੁਹਾਨੂੰ ਸਿੱਖਿਆ ਦਿੱਤੀ ਹੈ, ਇਹ ਦਰਸਾ ਦਿੰਦਾ ਬੰਦਾ ਗੰਦੇ ਕਮੈਂਟ ਕਰਕੇ, ਹੈ ਨਾ। ਜੇ ਤੁਸੀਂ ਫੇਸਬੁੱਕ 'ਤੇ, ਸੋਸ਼ਲ ਮੀਡੀਆ 'ਤੇ ਕਿਤੇ ਵੀ ਗਲਤ ਕਮੈਂਟ ਕਰਦੇ ਹੋ, ਉਹ ਤੁਹਾਡੀ ਨਸਲ ਦਾ ਪਤਾ ਲੱਗ ਜਾਂਦਾ, ਤੁਹਾਡੀ ਅਕਲ ਦਾ ਪਤਾ ਲੱਗ ਜਾਂਦਾ ਉਹਦੇ ਨਾਲ, ਠੀਕ ਹੈ ਨਾ। ਮੰਨ ਲਓ ਜੇ ਬੰਦੇ ਦਾ ਪੁੱਤ ਹੈਗਾ ਤਾਂ ਡਿਲੀਟ ਕਰ ਦੇ, ਵਧੀਆ ਰਹੇਗਾ। ਇਹ ਤਾਂ ਤੁਹਾਡੀ ਆਪਣੀ ਪਹਿਚਾਣ ਹੈ ਤਾਂ ਵੀ ਤੁਸੀਂ ਇੱਦਾਂ ਦੇ ਬੰਦੇ ਹੋ, ਨਾ। ਵੀ ਇੱਥੇ ਕੋਈ ਵੱਟ ਦਾ ਰੌਲਾ ਚੱਲ ਰਿਹਾ ਸਾਡਾ? ਹਾਂ, WhatsApp number 'ਤੇ ਹੈ। ਇਹ ਤੁਸੀਂ ਪਹਿਲਾਂ ਕਿਹੜਾ ਕਮੈਂਟ ਕਰਿਆ ਸੀ, ਪੜ੍ਹੋ ਜੀ ਤੁਸੀਂ। ਹੂੰ ਕਮੈਂਟ ਪੜ੍ਹ ਕੇ ਦੇਖੋ ਕੀ ਕੀ ਲਿਖਦੇ ਹੋ ਤੁਸੀਂ, ਠੀਕ ਹੈ ਨਾ। ਵੀ ਗਲਤ ਕਮੈਂਟ ਤੁਹਾਡੀ ਆਪਣੀ ਨਸਲ ਦੱਸਦੀ ਹੈ, ਕੋਈ ਵੀ ਹੈ। ਚੰਗ ਗਲਤ ਕਮੈਂਟ ਕਿਉਂ ਕਰਦੇ ਹੁੰਦੇ ਹੋ? ਇਹਨਾਂ ਨਾਲ ਕੀ ਮਿਲਦਾ? ਕਿਸੇ ਨੂੰ ਵੀ ਤੁਸੀਂ ਗਲਤ ਕਮੈਂਟ ਕਰਦੇ ਹੋ, ਚਾਹੇ ਸਾਨੂੰ ਕਰਦੇ ਹੋ, ਕਿਸੇ ਹੋਰ ਨੂੰ ਕਰਦੇ ਹੋ, ਤੁਹਾਡਾ ਆਪਣਾ ਪਤਾ ਲੱਗ ਜਾਂਦਾ ਵੀ ਹਾਂ, ਤੁਹਾਡੇ ਵਾਸਤੇ ਕਲੰਕ ਹੈ ਇਹ, ਤੁਹਾਡੀ ਨੇਚਰ ਦੱਸ ਦਿੰਦਾ। ਜੇ ਚੰਗੀ ਨਹੀਂ ਕਰਨੀ ਤਾਂ ਮਾੜੀ ਵੀ ਨਾ ਕਰੋ।
ਚਾਹ ਪੀ ਲਓ ਜਿਹੜੇ ਬੈਠੇ ਹੋ ਆਨਲਾਈਨ, ਸ਼ੇਅਰ ਕਰੋ ਲਾਈਵ ਨੂੰ ਜਿੰਨੇ ਜੁੜੇ ਹੋ। ਇਸੇ ਨੰਬਰ ਤੇ ਆ ਮੇਰੇ ਕੋਲ, ਹੋਰ ਨੰਬਰ ਹੈ ਨਹੀਂ ਕੋਈ। ਆਪਣਾ ਨੰਬਰ ਟਾਈਪ ਕਰੋ ਤੁਸੀਂ ਕਮੈਂਟ ਦੇ ਵਿੱਚ, ਤੁਹਾਡਾ ਆਪਣਾ ਨੰਬਰ ਟਾਈਪ ਕਰੋ। ਤੁਸੀਂ ਆਪਣਾ ਨੰਬਰ ਟਾਈਪ ਕਰੋ। ਬਸ ਦੋ ਮਿੰਟ ਦੇ ਵਿੱਚ ਹੀ ਲਾਈਵ ਕੱਟਦਾ ਮੈਂ। ਆ ਤੁਸੀਂ ਆਪਣਾ ਨੰਬਰ ਕਮੈਂਟ ਦੇ ਵਿੱਚ ਦੇ ਦਿਓ। ਠੀਕ ਆ ਜੀ, ਧੰਨਵਾਦ ਜਿੰਨੇ ਜੁੜੇ ਹੋ ਨਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।